ਫਿਰ ਕਮਜ਼ੋਰੀ ਕਿੱਥੇ ਰਹੀ ਸਾਹਿਬ, ਇਹ ਦੇਖਣ ਦੀ ਲੋੜ ਹੈ ਕਿ ਨਹੀਂ?
ਤਾਂ ਕਮਜ਼ੋਰੀ ਤੁਸੀਂ ਮੰਨਦੇ ਹੋ ਕਿ ਲੀਡਰਸ਼ਿਪ ਦੀ ਰਹੀ ਹੈ, ਨੇਤਰਤਵ
ਮੈਂ ਹਲੇ ਕਿਸੇ ਤੇ ਕੋਈ ਗੱਲ ਨਹੀਂ ਕਰਦਾ। ਮੈਂ ਤਾਂ ਇਹ ਕਹਿਣਾ ਵੀ ਉਹ ਕਮਜ਼ੋਰੀ ਢੂੰਡਣ ਲਈ ਬੈਠ ਜਾਓ ਕਿਤੇ। ਅੱਜ ਮਹੀਨਾ ਡੇਢ ਮਹੀਨਾ ਉਹਨਾਂ ਰਿਜ਼ਲਟਾਂ ਨੂੰ ਵੀ ਹੋ ਗਿਆ ਔਰ ਜਿਹੜੇ ਜਲੰਧਰ ਦੇ ਇਲੈਕਸ਼ਨ ਸੀਗੇ ਉਹਨਾਂ ਦੇ ਵੀ 7-8 ਦਿਨ ਨਿਕਲ ਗਏ।
ਜਲੰਧਰ।
ਮੇਰਾ ਖਿਆਲ ਕਿਤੇ ਕਿਸੇ ਹਲੇ ਪਲੇਟਫਾਰਮ ਤੇ ਕੋਈ ਡਿਸਕਸ਼ਨ ਹੋਈ ਨਹੀਂ। ਕੋਈ ਖਿੱਚਤਾਣ ਵਾਲਾ ਲੈਵਲ ਸਾਡਾ ਤਾਂ ਹੈ ਨਹੀਂ। ਅਗਰ ਕੋਈ ਖਿੱਚਤਾਣ ਹੈ ਤਾਂ ਉਹਨਾਂ 'ਚ ਹੋਏਗੀ ਜਿਨ੍ਹਾਂ ਨੇ 2027 ਦੀ ਚੀਫ ਮਿਨਿਸਟਰੀ ਤੇ ਅੱਖ ਰੱਖੀ। ਕਿਤੇ ਨਾ ਕਿਤੇ ਜਦੋਂ ਵੀ ਕਾਂਗਰਸ ਪਾਰਟੀ ਦੀ ਹਾਰ ਦਾ ਕਾਰਨ ਬਹੁਤ ਵੱਡਾ ਹੁੰਦਾ ਵੀ ਸਾਡੇ ਚੀਫ ਮਿਨਿਸਟਰੀ ਦੇ ਕੈਂਡੀਡੇਟ ਬਹੁਤ ਹੋ ਜਾਂਦੇ। ਵੀ ਇੱਥੇ ਇੱਛਾਵਾਂ ਜ਼ਮੀਨ ਤੇ ਨੇ ਤੇ ਮਿਹਨਤ ਪਤਾ ਨਹੀਂ ਕਮਰਿਆਂ ਦੇ ਅੰਦਰ ਹੈ ਜਾਂ ਆਹ ਸੋਸ਼ਲ ਮੀਡੀਆ ਤੇ ਹੈ।
ਹੂੰ ਹੂੰ
ਚੀਫ ਮਿਨਿਸਟਰੀ ਜੋਗੀ ਪਾਰਟੀ ਤਾਂ ਕਰ ਲਓ, ਪਾਰਟੀ ਨੂੰ 2027 ਜਿੱਤਣ ਜੋਗਾ ਤਾਂ ਕਰ ਲਓ, ਉਸ ਤੋਂ ਬਾਅਦ ਤੁਸੀਂ ਚੀਫ ਮਿਨਿਸਟਰ ਬਣ ਜਿਓ ਭਾਈ।
ਹੂੰ ਹੂੰ ਪੰਜਾਬ ਦੀ ਰਾਜਨੀਤੀ ਦੇ ਵਿੱਚ ਜਲੰਧਰ ਜ਼ਿਮਨੀ ਚੋਣ ਵੱਖ-ਵੱਖ ਪਾਰਟੀਆਂ ਵਾਸਤੇ ਵਕਾਰ ਦਾ ਸਵਾਲ ਬਣੀ ਹੋਈ ਸੀ, ਪਰ ਆਮ ਆਦਮੀ ਪਾਰਟੀ ਵੱਡੇ ਮਾਰਜਨ ਦੇ ਨਾਲ ਜਲੰਧਰ ਜ਼ਿਮਨੀ ਚੋਣ ਜਿੱਤ ਚੁੱਕੀ ਹੈ। ਬੇਸ਼ੱਕ ਕਾਂਗਰਸ ਵੱਲੋਂ ਵੱਡੀ ਵਾਹ ਲਾਈ ਗਈ ਤੇ ਦੂਜੇ ਪਾਸੇ ਬੀਜੇਪੀ ਵੱਲੋਂ ਵੀ ਸ਼ੀਤਲ ਅੰਗੁਰਾਲ ਲਗਾਤਾਰ ਆਮ ਆਦਮੀ ਪਾਰਟੀ ਦੇ ਉੱਤੇ ਤਿੱਖੇ ਹਮਲੇ ਕਰਦੇ ਰਹੇ, ਪਰ ਆਮ ਆਦਮੀ ਪਾਰਟੀ ਵੱਡੇ ਮਾਰਜਨ ਦੇ ਨਾਲ ਜਲੰਧਰ ਜ਼ਿਮਨੀ ਚੋਣ ਜਿੱਤੀ। ਤਾਂ ਕੀ ਕਾਰਨ ਰਹੇ ਜਲੰਧਰ ਜ਼ਿਮਨੀ ਚੋਣ ਹਾਰਨ ਦੇ? ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਕਾਂਗਰਸ ਦੇ ਕਾਰਜਕਾਰੀ ਪ੍ਰਧਾਨ ਭਾਰਤ ਭੂਸ਼ਣ ਆਸ਼ੂ। ਆਸ਼ੂ ਜੀ, ਕਿਸ ਤਰ੍ਹਾਂ ਦੇਖਦੇ ਹੋ, ਲਗਾਤਾਰ ਜਲੰਧਰ ਜ਼ਿਮਨੀ ਚੋਣ ਦੇ ਵਿੱਚ ਡਟੇ ਰਹੇ ਪਾਰਟੀ ਪ੍ਰਧਾਨ, ਲਗਾਤਾਰ ਉੱਥੇ ਜਿਹੜਾ ਵਾ ਡੇਰਾ ਲਾ ਕੇ ਜਲੰਧਰ ਜ਼ਿਮਨੀ ਚੋਣ ਜਿਤਾਉਣ ਦੀ ਕੋਸ਼ਿਸ਼ ਕਰਦੇ ਰਹੇ, ਪਰ 17,000 ਵੋਟਾਂ ਪਈਆਂ ਜਿਹੜੀਆਂ ਕਿ ਪਿਛਲੀ ਲੋਕ ਸਭਾ ਚੋਣਾਂ ਦੇ ਨਾਲ ਵੀ ਪਈਆਂ ਵੋਟਾਂ ਨਾਲੋਂ ਅੱਧ ਵੀ ਨਹੀਂ ਹੈ। ਕਿਸ ਤਰ੍ਹਾਂ ਦੇਖਦੇ ਹੋ ਇਸ ਹਾਰ ਨੂੰ?
ਦੇਖੋ, ਮੈਂ ਕਹਿ ਦਿਆਂ ਬਈ ਉੱਥੇ ਪ੍ਰਸ਼ਾਸਨ ਦੀ, ਉੱਥੇ ਪੁਲਿਸ ਦੀ ਦੁਰਵਰਤੋਂ ਹੋਈ, ਇਸ ਕਰਕੇ ਸਾਡੀ ਹਾਰ ਇੰਨੀ ਬੁਰੀ ਤਰ੍ਹਾਂ ਹੋਈ। ਮੈਂ ਕਹਿ ਦਿਆਂ ਬਈ ਉੱਥੇ ਦੇ ਸੀਪੀ ਵਗੈਰਾ ਜਦੋਂ ਚੀਫ ਮਿਨਿਸਟਰ ਆਪ ਆ ਕੇ ਬਹਿ ਜਾਣ, ਸਾਰੀ ਸਾਰੀ ਪੰਜਾਬ ਦੀ ਸਰਕਾਰੀ ਮਸ਼ੀਨਰੀ ਉੱਥੇ ਆ ਜਾਂਦੀ ਹੈ, ਰਿਸੋਰਸਿਸ ਉੱਥੇ ਇੰਨੇ ਜ਼ਿਆਦਾ ਰੂਲਿੰਗ ਪਾਰਟੀ ਕੋਲ ਹੋ ਜਾਂਦੇ ਹੈ, ਤੇ ਇਹਦੇ ਨਾਲ ਵੀ ਆਪਣੇ ਆਪ ਨੂੰ ਤਸੱਲੀ ਦੇ ਦਿਆਂ ਬਈ ਇਹਨਾਂ ਕਾਰਨਾਂ ਕਰਕੇ ਅਸੀਂ ਹਾਰ ਗਏ। ਬਾਈ ਇਲੈਕਸ਼ਨਾਂ ਦੇ ਵਿੱਚ ਸਰਕਾਰਾਂ ਦੀ ਤੇ ਸਰਕਾਰ ਆਪਣੀਆਂ ਪਾਵਰਾਂ ਦੀ ਦੁਰਵਰਤੋਂ ਕਰਦੀ ਹੋਈ ਹੈ। ਪਰ ਇਹਦੇ ਨਾਲ ਨਾਲ ਮੈਨੂੰ ਇਹ ਵੀ ਪੜਚੋਲ ਕਰਨੀ ਪਏਗੀ ਵੀ ਹਾਂ, ਕਿਤੇ ਪਾਰਟੀ ਲੈਵਲ ਤੇ ਕੁਛ ਕਮੀ ਤਾਂ ਨਹੀਂ ਰਹਿ ਗਈ। ਜਿੱਥੋਂ ਤਾਈਂ ਵਰਕਰ ਔਰ ਲੀਡਰਸ ਦਾ ਸਵਾਲ ਸੀਗਾ, ਸਾਰੇ ਉੱਥੇ ਬੜੇ ਡਟ ਕੇ ਮਿਹਨਤ ਕਰਦੇ ਨਜ਼ਰ ਆਏ, ਪਰ ਫਿਰ ਕਮੀ ਕਿੱਥੇ ਰਹਿ ਗਈ? ਇਹ ਕਮੀ ਜ਼ਰੂਰ ਸਾਡੀ ਪਾਰਟੀ ਦੀ ਲੀਡਰਸ਼ਿਪ ਨੂੰ ਕਿਤੇ ਕਿਸੇ ਪਲੇਟਫਾਰਮ ਤੇ ਬੈਠ ਕੇ ਆਪਣੇ ਆਪ 'ਚ ਡਿਸਕਸ ਕਰਕੇ, ਲੋਕਾਂ ਨੂੰ ਬੁਲਾ ਕੇ, ਉੱਥੇ ਜਿਹੜੇ ਕੰਮ ਕਰ ਰਹੇ ਸੀਗੇ ਤੇ ਜਿਹੜੇ ਲੋਕਲ ਲੀਡਰਸ ਸੀਗੇ, ਕੀ ਕਾਰਨ ਇਹੋ ਜਿਹੇ ਰਹੇ ਵੀ ਸਾਡੀ ਪਰਫਾਰਮੈਂਸ ਇੰਨੀ ਮਾੜੀ ਰਹੀ, ਇਹ ਮੰਨਣਾ ਚਾਹੀਦਾ, ਉਹਦੇ ਕਾਰਨ ਦੇਖਣੇ ਚਾਹੀਦੇ ਹੈ ਤੇ ਉਹ ਅੱਗੇ ਤੋਂ ਨਾ ਹੋਵੇ ਉਹਦੇ ਵਾਸਤੇ ਕੋਈ ਸਟ੍ਰੈਟਜੀ ਡਿਵੈਲਪ ਹੋਣੀ ਚਾਹੀਦੀ।
ਤਾਂ ਪੰਜਾਬ ਦੇ ਵਿੱਚ 7 ਲੋਕ ਸਭਾ ਸੀਟਾਂ ਜਿੱਤੀਆਂ, ਕਾਂਗਰਸ ਪ੍ਰਧਾਨ ਇਸ ਨੂੰ ਵੱਡੀ ਉਪਲਬਧੀ ਦੱਸਦੇ ਸੀਗੇ ਕਿ ਪੰਜਾਬ ਦੇ ਵਿੱਚ ਜਿਹੜਾ ਵਾ ਬੀਜੇਪੀ ਦੇ ਉਲਟ ਜਾ ਕੇ ਇੱਕ ਵਾਰ ਫਿਰ ਫੈਸਲਾ ਜਿਤਾਇਆ ਤੇ ਕਾਂਗਰਸ ਨੂੰ ਇੰਨੀ ਵੱਡੀ ਮੈਜੋਰਟੀ ਦਿੱਤੀ ਆ। ਪਰ ਉਸ ਤੋਂ ਠੀਕ ਇੱਕ ਮਹੀਨਾ ਬਾਅਦ ਹੀ ਉਸ ਸੀਟ ਦੇ ਉੱਤੇ, ਉਸ ਜਲੰਧਰ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਦੇਖਣ ਨੂੰ ਮਿਲੇ ਜਿੱਥੇ ਵੱਡੇ ਮਾਰਜਨ ਦੇ ਨਾਲ ਚਰਨਜੀਤ ਸਿੰਘ ਚੰਨੀ ਜਿੱਤਦੇ ਨੇ। ਕਾਰਨ ਕੀ ਦੇਖਦੇ ਹੋ ਤੁਸੀਂ?
ਦੇਖੋ, ਮੈਂ ਪਹਿਲਾਂ ਵੀ ਇਸ ਗੱਲ ਦਾ ਹਾਮੀ ਰਿਹਾ ਵੀ ਪੰਜਾਬ ਦਾ ਵੋਟਰ ਬੜਾ ਮੈਚਿਓਰ ਹੈ। ਇੱਥੇ ਬੜੀ ਕਲੀਅਰਲੀ ਮੋਦੀ ਸਾਹਿਬ ਔਰ ਰਾਹੁਲ ਜੀ ਦੇ ਵਿੱਚ ਚੋਇਸ ਸੀਗੀ ਤੇ ਪੰਜਾਬ ਦੇ ਲੋਕਾਂ ਨੇ ਰਾਹੁਲ ਜੀ ਦੇ ਹੱਕ 'ਚ ਫਤਵਾ ਦਿੱਤਾ, ਇੰਡੀਆ ਅਲਾਇੰਸ ਦੇ ਹੱਕ 'ਚ ਫਤਵਾ ਦਿੱਤਾ। ਤੇ ਤੁਸੀਂ ਦੇਖਿਆ ਹੀ ਹੈ ਕਿ ਕਿਸ ਤਰੀਕੇ ਇੱਥੇ ਇੰਡੀਆ ਅਲਾਇੰਸ ਨੂੰ ਜਿੱਤ ਮਿਲੀ ਹੈ ਭਰਵੀਂ 'ਚ। ਦੋ ਸੀਟਾਂ ਚਾਹੇ ਇੰਡੀਪੈਂਡੈਂਟ ਲੈ ਗਏ, ਉਹ ਫਿਨੋਮੀਨਾ ਵੀ ਆਇਆ, ਪਰ ਜਿਹੜਾ ਸਾਰੇ ਮੁਲਕ ਦੇ ਵਿੱਚ ਇੱਕ ਜ਼ਹਿਰ ਵਾਲਾ ਫਿਨੋਮੀਨਾ ਸੀਗਾ, ਉਹ ਜ਼ਰੂਰ ਇੱਥੇ ਪੰਜਾਬ ਦੇ ਲੋਕਾਂ ਨੇ ਉਹਨੂੰ ਜ਼ਰੂਰ ਪਰੇ ਕਰਿਆ, ਉਹਨੂੰ ਜ਼ਰੂਰ ਨਕਾਰਿਆ। ਤੇ ਜੇ ਅਸੀਂ ਸਮਝ ਲਈਏ ਵੀ ਉਹ ਕਾਂਗਰਸ ਪਾਰਟੀ ਦੀ ਵੋਟ ਸੀਗੀ ਤੇ ਉਹਦੇ ਤੇ ਤਸੱਲੀ ਕਰਕੇ ਬੈਠ ਜਾਈਏ, ਤਾਂ ਵੋਟ ਪਰਸੈਂਟੇਜ ਦੇਖ ਲਓ, ਚਾਹੇ ਚਾਰ ਪਾਰਟੀਆਂ ਹੋਣ ਚਾਹੇ ਕੁਛ ਹੋਣ, ਅਗਰ ਇੱਕ ਪਾਸੇ ਕੋਈ ਪੋਲਰਾਈਜੇਸ਼ਨ ਹੋਈ ਤੇ ਕਾਊਂਟਰ ਪੋਲਰਾਈਜੇਸ਼ਨ ਵੀ ਹੋਈ ਸਾਹਿਬ। ਪਰ ਸਾਨੂੰ ਉਹਦੇ ਤੇ ਬੈਠ ਕੇ ਅੱਜ ਮਹੀਨਾ ਡੇਢ ਮਹੀਨਾ ਉਹਨਾਂ ਰਿਜ਼ਲਟਾਂ ਨੂੰ ਵੀ ਹੋ ਗਿਆ, ਔਰ ਜਿਹੜੇ ਜਲੰਧਰ ਦੇ ਇਲੈਕਸ਼ਨ ਸੀਗੇ ਉਹਨਾਂ ਦੇ ਵੀ 7-8 ਦਿਨ ਨਿਕਲ ਗਏ।
ਜਲੰਧਰ।
ਮੇਰਾ ਖਿਆਲ ਕਿਤੇ ਕਿਸੇ ਹਲੇ ਪਲੇਟਫਾਰਮ ਤੇ ਕੋਈ ਡਿਸਕਸ਼ਨ ਹੋਈ ਨਹੀਂ। ਆਉਣ ਵਾਲੇ ਟਾਈਮ 'ਚ ਚਾਰ ਹੋਰ ਬਾਈ ਇਲੈਕਸ਼ਨ ਆਣੇ ਹੈ, ਸਾਡੇ ਕਾਰਪੋਰੇਸ਼ਨਾਂ ਦੇ ਇਲੈਕਸ਼ਨ ਆ ਰਹੇ, ਕਮੇਟੀਆਂ ਦੇ ਇਲੈਕਸ਼ਨ ਆ ਰਹੇ, ਸਰਪੰਚੀਆਂ ਦੇ ਇਲੈਕਸ਼ਨ ਆ ਰਹੇ ਹੈ, ਜਿਹਦੀ ਤਿਆਰੀ ਵਾਸਤੇ ਬਕਾਇਦਾ ਸਿਰ ਜੋੜ ਕੇ ਬੈਠਣ ਦੀ, ਚਾਹੇ ਮਨ 'ਚ ਕਈ ਕਿਸੇ ਦੇ ਅਲੱਗ-ਅਲੱਗ ਵਿਚਾਰ ਹੋਣ, ਸਾਨੂੰ ਸਾਰਿਆਂ ਦੇ ਵਿਚਾਰਾਂ ਦੀ ਕਦਰ ਕਰਨੀ ਚਾਹੀਦੀ। ਅਗਰ ਮੈਂ ਸੋਚਦਾ ਮੇਰੀ ਕੋਈ ਗੱਲ ਸੁਣੇ ਤਾਂ ਮੈਨੂੰ ਇੰਨਾ ਕੁ ਮਾਦਾ ਜ਼ਰੂਰ ਰੱਖਣਾ ਚਾਹੀਦਾ ਵੀ ਮੈਂ ਵੀ ਦੂਸਰੇ ਦੀ ਗੱਲ ਸੁਣਾਂ। ਕੀ ਪਤਾ ਹਰੇਕ ਦੇ ਕੋਲ ਕੁਛ ਨਾ ਕੁਛ ਕੋਈ ਸਿਆਣਪ ਵਾਲੀ ਗੱਲ ਹੁੰਦੀ ਹੈ, ਲੈ ਕੇ ਬੈਠ ਕੇ ਸਿਰ ਜੋੜ ਕੇ ਸਾਨੂੰ ਇਹਦੇ ਤੇ ਕੋਈ ਨਾ ਕੋਈ ਸਲਾਹ ਮਸ਼ਵਰਾ ਕਰਨਾ ਚਾਹੀਦਾ ਹੈ ਤੇ ਕਿਸ ਤਰੀਕੇ ਆਉਣ ਵਾਲੇ ਟਾਈਮ ਦੇ ਵਿੱਚ ਅਗਲੇ 6 ਮਹੀਨੇ 'ਚ ਇੰਨੇ ਇਲੈਕਸ਼ਨ ਨੇ, ਉਹਨਾਂ ਨੂੰ ਕਿਸ ਤਰੀਕੇ ਫੇਸ ਕਰਨਾ ਹੈ।
ਤਾਂ ਲੱਗਦਾ ਕਿ ਹਜੇ ਜਿਹੜਾ ਵਾ ਪੰਜਾਬ ਲੈਵਲ ਤੇ ਕੁਛ ਜਿਹੜਾ ਵਾ ਆਪਸ ਦੇ ਵਿੱਚ ਖੀਚਤਾਨ ਲੱਗ ਰਹੀ ਹੈ ਕਿ ਜਿਹੜੇ ਮੁੱਦੇ ਡਿਸਕਸ ਹੋਣੇ ਚਾਹੀਦੇ ਉਹਨਾਂ ਨੂੰ ਅਣਗੌਲਾ ਕੀਤਾ ਜਾ ਰਿਹਾ ਵਾ?
ਦੇਖੋ, ਖਿੱਚਤਾਣ ਵਾਲਾ ਲੈਵਲ ਸਾਡਾ ਤਾਂ ਹੈ ਨਹੀਂ। ਅਗਰ ਕੋਈ ਖਿੱਚਤਾਣ ਹੈ ਤਾਂ ਉਹਨਾਂ 'ਚ ਹੋਏਗੀ ਜਿਨ੍ਹਾਂ ਨੇ 2027 ਦੀ ਚੀਫ ਮਿਨਿਸਟਰੀ ਤੇ ਅੱਖ ਰੱਖੀ ਵੀ, ਤੇ ਮੈਨੂੰ ਇਹ ਕਹਿਣ 'ਚ ਕੋਈ ਗੁਰੇਜ਼ ਵੀ ਨਹੀਂ ਵੀ ਇਹ ਕਿਤੇ ਨਾ ਕਿਤੇ ਹੈ।
ਹਾਂ।
ਪਰ ਹਾਂ, ਅਸੀਂ ਤਾਂ ਵਰਕਰ ਆ। ਵਰਕਰ ਚਾਹੁੰਦਾ ਵੀ ਕਿਸੇ ਤਰੀਕੇ ਪਾਰਟੀ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ ਤੇ ਉਹਦੇ ਵਾਸਤੇ ਜੇ ਕੋਈ ਸਾਡੇ ਸੁਝਾਅ ਹੈ, ਕੋਈ ਉਹਨਾਂ ਨੂੰ ਲੈਣਾ ਚਾਹੁੰਦਾ ਹੈ, ਤਾਂ ਅਸੀਂ ਦੇਣ ਨੂੰ ਹਮੇਸ਼ਾ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ, ਕੰਸਟਰਕਟਿਵ ਵਰਕ ਵਾਸਤੇ ਤਿਆਰ ਆ।
ਤਾਂ 27 ਨੂੰ
ਨਹੀਂ ਤਾਂ ਜਿਹੜਾ ਕੰਮ ਤਾਂ ਸਾਡੇ ਕੋਲ ਹੈ, ਅਸੀਂ ਲੋਕਲ ਲੈਵਲ ਤੇ ਉਹ ਕਰੀ ਕੁਰੀ ਜਾਂਦੇ ਹਾਂ।
ਤਾਂ ਤੁਹਾਨੂੰ ਲੱਗਦਾ ਕਿ 27 ਨੂੰ ਲੈ ਕੇ ਹੁਣੇ ਤੋਂ ਹੀ ਜਿਹੜਾ ਵਾ ਇਹ ਵਿਉਂਤਬੰਦੀ ਰਚਣੀ ਸ਼ੁਰੂ ਹੋ ਚੁੱਕੇ ਨੇ ਤੇ ਕਈ ਲੀਡਰ ਆਪਣੇ ਸੰਬੋਧਨਾਂ ਦੇ ਵਿੱਚ, ਇੰਟਰਵਿਊਆਂ ਦੇ ਵਿੱਚ ਕਹਿ ਵੀ ਚੁੱਕੇ ਨੇ ਕਿ ਉਹ ਚੀਫ ਮਿਨਿਸਟਰ ਬਣਨ ਦੇ ਜਿਹੜੇ ਨੇ ਚਾਹਵਾਨ ਨੇ, ਇੱਛੁਕ ਨੇ?
ਇਹ ਤਾਂ ਤੁਸੀਂ ਨਹੀਂ, ਸਾਰਾ ਪੰਜਾਬ ਹੀ ਜਾਣਦਾ ਆ। ਕਿਤੇ ਨਾ ਕਿਤੇ ਜਦੋਂ ਵੀ ਕਾਂਗਰਸ ਪਾਰਟੀ ਦੀ ਹਾਰ ਦਾ ਕਾਰਨ ਬਹੁਤ ਵੱਡਾ ਹੁੰਦਾ ਵੀ ਸਾਡੇ ਚੀਫ ਮਿਨਿਸਟਰੀ ਦੇ ਕੈਂਡੀਡੇਟ ਬਹੁਤ ਹੋ ਜਾਂਦੇ, ਪਰ ਅੱਜ ਦੀ ਤਾਰੀਖ 'ਚ ਹਲੇ ਉਹ ਤਾਂ ਬਹੁਤ ਦੂਰ ਹੈ। ਮੈਂ ਤਾਂ ਕਹਿੰਦਾ ਅਗਲੇ 6 ਮਹੀਨੇ ਦੇ ਜਿਹੜੇ ਸਾਡੇ ਇਲੈਕਸ਼ਨ ਆਣੇ ਆ, ਅਸੀਂ ਉਹਨਾਂ ਵਾਸਤੇ ਹੀ ਤਿਆਰ ਹੋ ਜਾਈਏ, ਉਹਨਾਂ ਵਾਸਤੇ ਕੋਈ ਸਟ੍ਰੈਟਜੀ ਬਣਾ ਲਈਏ, ਕੋਈ ਸ਼ਹਿਰ ਸ਼ਹਿਰ ਦੀ ਬਣਾ ਲਈਏ, ਕੋਈ ਪਿੰਡ ਪਿੰਡ ਦੀ ਬਣਾ ਲਈਏ, ਬਾਈ ਇਲੈਕਸ਼ਨਾਂ ਦੀ ਬਣਾ ਲਈਏ।
ਤੁਸੀਂ ਪਾਰਟੀ ਪ੍ਰਧਾਨ ਦੀ ਗੱਲ ਕਰ ਰਹੇ ਹੋ ਰਾਜਾ ਵੜਿੰਗ ਦੀ, ਉਹ ਵੀ ਆਪਣੇ ਆਪ ਨੂੰ ਚੀਫ ਮਿਨਿਸਟਰ ਦਾ ਕੈਂਡੀਡੇਟ ਮੰਨਦੇ ਨੇ ਤੇ ਕਹਿੰਦੇ ਨੇ ਕਿ ਚੀਫ ਮਿਨਿਸਟਰ ਦੇ ਇੱਛੁਕ ਆ।
ਮੈਂ ਕਿਸੇ ਦੀ ਵੀ ਇੱਛਾਵਾਂ ਤੇ ਮੈਂ ਬੈਨ ਕਿੱਦਾਂ ਲਗਾ ਸਕਦਾ? ਅਗਰ ਕਿਸੇ ਦੀ ਇੱਛਾ ਹੈ ਤਾਂ ਜ਼ਰੂਰ ਰੱਖਣੀ ਚਾਹੀਦੀ ਹੈ ਭਾਈ। ਅਗਰ ਤੁਸੀਂ ਕੋਈ ਵੱਡਾ ਟੀਚਾ ਰੱਖਦੇ ਹੋ ਤੇ ਅਚੀਵ ਕਰਨ ਵਾਸਤੇ ਮਿਹਨਤ ਕਰਦੇ ਹੋ ਤਾਂ ਕੀ ਹਰਜ਼ ਹੈ? ਪਰ ਹਾਂ, ਉਹ ਇੱਛਾਵਾਂ ਮਨ 'ਚ ਰਹਿਣੀਆਂ ਚਾਹੀਦੀਆਂ ਤੇ ਮਿਹਨਤ ਜ਼ਮੀਨ ਤੇ ਰਹਿਣੀ ਚਾਹੀਦੀ ਹੈ। ਪਰ ਬਦਕਿਸਮਤੀ ਹੈ ਵੀ ਇੱਥੇ ਇੱਛਾਵਾਂ ਜ਼ਮੀਨ ਤੇ ਨੇ ਤੇ ਮਿਹਨਤ ਪਤਾ ਨਹੀਂ ਕਮਰਿਆਂ ਦੇ ਅੰਦਰ ਹੈ ਜਾਂ ਆਹ ਸੋਸ਼ਲ ਮੀਡੀਆ ਤੇ ਹੈ, ਮੈਨੂੰ ਨਹੀਂ ਪਤਾ ਭਾਈ।
ਤਾਂ ਮਤਲਬ ਕਿ ਜੋ ਚੀਜ਼ ਬਾਹਰ ਹੋਣੀ ਚਾਹੀਦੀ ਆ ਉਹ ਅੰਦਰ ਹੈ ਤੇ ਜੋ ਚੀਜ਼ ਅੰਦਰ ਹੋਣੀ ਚਾਹੀਦੀ ਆ ਉਹ ਬਾਹਰ ਲੋਕਾਂ ਦੇ ਵਿਚਕਾਰ ਪ੍ਰਚਾਰ ਹੋ ਰਿਹਾ ਉਸ ਦਾ।
ਹਾਂ, ਕੁਛ ਇੱਦਾਂ ਹੈ, ਕੋਈ ਮਤਲਬ ਕੋਈ ਕੰਕਰੀਟ ਕੋਈ ਸਾਡੇ ਕੋਲ ਸਟ੍ਰੈਟਜੀ ਨਹੀਂ ਹੈ। ਬੜੇ ਸੀਨੀਅਰ ਸਾਡੇ ਲੀਡਰਸ ਨੇ, ਉਹਨਾਂ ਦੇ ਕੋਲ ਬੜਾ ਤਜਰਬਾ ਆ। ਇਹਨਾਂ ਹਾਲਾਤਾਂ 'ਚ ਇਹੋ ਜਿਹੀ ਜਦੋਂ ਇਲੈਕਸ਼ਨ ਰਿਜ਼ਲਟ ਆਉਣ, ਉਹਦੇ ਵਿੱਚੋਂ ਦੀ ਕਿਹੜੀਆਂ ਚੀਜ਼ਾਂ ਦੇਖਣੀਆਂ ਤੇ ਉਹਦੇ ਵਾਸਤੇ ਕਿੱਦਾਂ ਅੱਗੋਂ ਪਾਲਿਸੀ ਜਾਂ ਸਟ੍ਰੈਟਜੀ ਤਿਆਰ ਕਰਨੀ ਹੈ ਪਾਰਟੀ ਵਾਸਤੇ, ਇਹਦੇ ਵਾਸਤੇ ਸਾਰਿਆਂ ਨੂੰ ਇੱਕ ਜਗ੍ਹਾ ਬਿਠਾ ਕੇ ਵਿਚਾਰ ਵਟਾਂਦਰਾ ਕਰਕੇ ਤੇ ਅੱਗੋਂ ਚੱਲਣ ਦੀ ਜ਼ਰੂਰਤ ਹੈ।
ਤਾਂ 7 ਸੀਟਾਂ ਜਦੋਂ ਲੋਕ ਸਭਾ ਦੀਆਂ ਜਿੱਤੀਆਂ ਸੀ, ਜੇ ਜਿੱਤ ਦਾ ਸਿਹਰਾ ਕੋਈ ਬੰਦਾ ਵਾ ਜਾਂ ਜਿੱਤ ਦੀ ਜ਼ਿੰਮੇਵਾਰੀ ਲੈਂਦਾ ਤੇ ਹਾਰ ਦੀ ਜ਼ਿੰਮੇਵਾਰੀ ਵੀ ਲੈਣਾ ਬਣਦਾ ਵਾ, ਹਾਰ ਦੇ ਉੱਤੇ ਵੀ ਵਿਚਾਰ ਹੋਣਾ ਚਾਹੀਦਾ। ਤੁਹਾਨੂੰ ਲੱਗਦਾ ਹੈ ਕਿ ਜੇ 7 ਸੀਟਾਂ ਦਾ ਸਿਹਰਾ ਕਿਸੇ ਨੇ ਲਿੱਤਾ ਵਾ ਤੇ ਹਾਰ ਦੀ ਜ਼ਿੰਮੇਵਾਰੀ ਵੀ ਲੈਣੀ ਚਾਹੀਦੀ ਹੈ?
ਦੇਖੋ, ਮੈਂ ਨਹੀਂ ਕਹਿੰਦਾ ਕਿਸੇ ਨੂੰ ਜ਼ਿੰਮੇਵਾਰ ਠਹਿਰਾਉਂਦਾ ਕੋਈ, ਜੇ ਸਹੀ ਇੱਥੇ ਤਾਂ ਸਾਰਾ ਕੁਝ ਵਰਕਰਾਂ ਦਾ ਹੀ ਹੈ। ਅਗਰ 7 ਸੀਟਾਂ ਜਿਤਾਉਣ ਦੇ ਵਿੱਚ ਸਾਰੇ ਲੀਡਰ ਕਹਿੰਦੇ ਰਹੇ ਆ ਵੀ ਹਰ ਵਰਕਰ, ਹਰ ਪ੍ਰਧਾਨ, ਹਰ ਬਲਾਕ ਪ੍ਰਧਾਨ, ਹਲਕਾ ਇੰਚਾਰਜ, ਸਾਰਿਆਂ ਦਾ ਹੱਥ ਆ, ਤੇ ਫਿਰ ਭਾਈ ਹੁਣ ਕਹਿ ਦੋ ਵੀ ਵਰਕਰਾਂ ਦਾ ਹੱਥ ਆ, ਤੀਜੇ ਨੰਬਰ ਤੇ ਜਲੰਧਰ ਦਾ ਇਲੈਕਸ਼ਨ ਰਹਿ ਗਿਆ। ਨਹੀਂ, ਵਰਕਰ ਵਿਚਾਰੇ ਉੱਥੇ ਵੀ ਮਿਹਨਤ ਕਰ ਰਹੇ ਸੀ। ਹਰ ਲੀਡਰ ਜਿਹਨੂੰ ਜੋ ਜ਼ਿੰਮੇਵਾਰੀ ਦਿੱਤੀ ਹੋਈ ਸੀ ਉਹ ਵੀ ਮਿਹਨਤ ਕਰ ਰਿਹਾ ਸੀ, ਤੇ ਫਿਰ ਕਮਜ਼ੋਰੀ ਕਿੱਥੇ ਰਹੀ ਸਾਹਿਬ? ਇਹ ਦੇਖਣ ਦੀ ਲੋੜ ਹੈ ਕਿ ਨਹੀਂ?
ਤਾਂ ਕਮਜ਼ੋਰੀ ਤੁਸੀਂ ਮੰਨਦੇ ਹੋ ਕਿ ਲੀਡਰਸ਼ਿਪ ਦੀ ਰਹੀ ਹੈ?
ਮੈਂ ਹਲੇ ਕਿਸੇ ਤੇ ਕੋਈ ਗੱਲ ਨਹੀਂ ਕਰਦਾ। ਮੈਂ ਤਾਂ ਇਹ ਕਹਿਣਾ ਵੀ ਕਮਜ਼ੋਰੀ ਢੂੰਡਣ ਲਈ ਬੈਠ ਜਾਓ ਕਿਤੇ, ਕਿਤੇ ਬੈਠ ਕੇ ਡਿਸਕਸ ਕਰ ਲਓ ਸਾਡੇ ਕੋਲ। ਹਾਂ ਠੀਕ ਹੈ, ਅੱਜ ਸਾਡੇ
ਤਾਂ ਲੱਗਦਾ ਕਿ ਉਹ ਮਾਹੌਲ ਜਿਹੜਾ ਵਾ ਹਜੇ ਕਾਂਗਰਸ ਦੇ ਵਿੱਚ ਨਜ਼ਰ ਨਹੀਂ ਆ ਰਿਹਾ ਜੋ ਮਾਹੌਲ।
ਉਹਦੇ ਵਾਸਤੇ ਕਿਸੇ ਮੈਂ ਸਟੇਟ ਲੀਡਰਸ਼ਿਪ 'ਚ ਸਾਰੇ ਹੀ ਕਹਿ ਦਿਆਂ ਵੀ ਨੁਕਸ ਆ, ਉਹ ਵੀ ਨਹੀਂ ਹੈ। ਸਾਡੇ ਕੋਲ ਥੋੜ੍ਹਾ ਜਿਹਾ ਸਾਡੇ ਪ੍ਰਭਾਰੀ ਸਾਹਿਬ, ਉਹਨਾਂ ਕੋਲ ਚਾਰਜ ਦਿੱਲੀ ਦੀ ਪ੍ਰਧਾਨਗੀ ਦਾ ਵੀ ਹੈਗਾ ਤੇ ਉਹ ਉੱਥੇ ਵੀ ਜ਼ਿਆਦਾ ਬਿਜ਼ੀ ਹੋਏ ਹੋਏ ਆ, ਕਿਉਂਕਿ 6-7 ਮਹੀਨਿਆਂ ਬਾਅਦ ਉੱਥੇ ਤੇ ਦਿੱਲੀ ਦੇ ਵੀ ਇਲੈਕਸ਼ਨ ਨੇ ਤੇ ਇੱਥੇ ਫੁੱਲ ਟਾਈਮ ਇੰਚਾਰਜ ਵੀ ਚਾਹੀਦਾ। ਅਗਰ ਕੁਛ ਇੰਚਾਰਜ ਸਾਹਿਬ ਟਾਈਮ ਦੇਣ, ਨਹੀਂ ਇੱਥੇ ਦੀ ਸੀਨੀਅਰ ਲੀਡਰਸ਼ਿਪ ਕੋਈ ਮੀਟਿੰਗ ਬਣਾਉਂਦੀ, ਤਾਂ ਪ੍ਰਭਾਰੀ ਸਾਹਿਬ ਦੀ ਜ਼ਿੰਮੇਵਾਰੀ ਬਣ ਜਾਂਦੀ ਵੀ ਸਭ ਨੂੰ ਬੁਲਾ ਕੇ ਪੁੱਛੀਏ ਕਿੱਥੇ ਕੋਈ ਕਮੀ ਰਹਿ ਗਈ, ਉਹਨੂੰ ਦੂਰ ਕਰਨ ਦੀ ਕੋਸ਼ਿਸ਼ ਕਰੀਏ। ਉਹ ਵੀ ਹੈ, ਜਦੋਂ ਹਾਈ ਕਮਾਂਡ ਇੱਥੇ ਕੋਈ ਫੁੱਲ ਟਾਈਮ ਇੰਚਾਰਜ ਲਗਾ ਦੇਗੀ ਤਾਂ ਫਿਰ ਜਿਹੜੀਆਂ ਕਮੀਆਂ ਸਟੇਟ ਲੀਡਰਸ਼ਿਪ ਵੱਲੋਂ ਹੈ ਉਹ ਦੂਰ ਵੀ ਹੋਣਗੀਆਂ।
ਤਾਂ ਲੁਧਿਆਣਾ ਦੇ ਵਿੱਚ ਰਾਜਾ ਵੜਿੰਗ ਵੱਡੇ ਮਾਰਜਨ ਦੇ ਨਾਲ ਜਿੱਤਦੇ ਨੇ, ਤਾਂ ਹੁਣ ਸਵਾਲ ਵੀ ਚੁੱਕੇ ਜਾ ਰਹੇ ਨੇ, ਕਹਿੰਦੇ ਨੇ ਕਿ ਜਿਹੜੇ ਵਾਅਦੇ ਇਲੈਕਸ਼ਨਾਂ 'ਚ ਕੀਤੇ ਸੀਗੇ, ਘਰ ਲੈਣ ਦੀ ਗੱਲ ਕੀਤੀ ਸੀ, ਦਫ਼ਤਰ ਦੀ ਗੱਲ ਕੀਤੀ ਸੀ, ਫੋਨ ਦੀ ਗੱਲ ਕੀਤੀ ਸੀ, ਪਰ ਉਹ ਹਜੇ ਕਿਤੇ ਨਜ਼ਰ ਨਹੀਂ ਆ ਰਹੇ। ਵਿਰੋਧੀ ਧਿਰਾਂ ਕਹਿੰਦੀਆਂ ਕਿ ਰਾਜਾ ਵੜਿੰਗ ਸਾਹਿਬ ਤਾਂ ਗਿੱਦੜਬਾਹਾ ਦੇ ਵਿੱਚ ਸੁਖਬੀਰ ਬਾਦਲ ਨੂੰ ਜਿਤਾਉਣ ਦੀ ਤਿਆਰੀ ਕੀਤੀ ਬੈਠੇ ਨੇ, ਕਰ ਰਹੇ ਨੇ ਲੁਧਿਆਣਾ ਨੂੰ ਭੁਲਾ ਕੇ।
ਘਰ ਕਿੱਥੇ, ਦਫ਼ਤਰ ਕਿੱਥੇ, ਇਹ ਸਾਰੇ ਸਵਾਲ ਮੇਰਾ ਖਿਆਲ ਵੜਿੰਗ ਸਾਹਿਬ ਲਈ ਹੈ। ਪਰ ਹਾਂ ਵੀ ਜੇ ਕਹਾਂ ਤੁਸੀਂ ਇਹ ਕਹਿ ਦਿਓ ਵੀ ਵੜਿੰਗ ਕੰਮ ਨਹੀਂ ਕਰਦਾ, ਵੜਿੰਗ ਮਿਹਨਤੀ ਬੰਦਾ ਹੈ।
ਹੂੰ
ਮੈਂ ਉਹਦੇ ਨਾਲ 2-2.5 ਸਾਲ ਤੋਂ ਉਹਦਾ ਵਰਕਿੰਗ ਪ੍ਰਧਾਨ ਰਿਹਾ। ਅਦਰਵਾਈਜ਼ ਸਾਡੀ ਦੋਸਤੀ ਬਹੁਤ ਪੁਰਾਣੀ ਰਹੀ। ਮਿਹਨਤ ਵੱਲੋਂ ਉਹਦੇ ਕੋਲ ਕੋਈ ਕਮੀ ਨਹੀਂ। ਹਾਲਾਤ ਐਵੇਂ ਦੇ ਬਣ ਗਏ ਵੀ ਇੱਕ ਤਾਂ ਸਾਡੇ ਕੋਲ ਪ੍ਰਭਾਰੀ ਨਹੀਂ, ਦੂਸਰਾ ਕੋਆਰਡੀਨੇਸ਼ਨ ਦੀ ਡੈਫੀਨੇਟਲੀ ਕਮੀ ਹੈ।
ਹੂੰ
ਕੋਈ ਹੁਣ ਜਿਵੇਂ ਤੁਸੀਂ ਕਿਹਾ ਵੀ ਇੱਛਾਵਾਂ ਸਾਰੇ ਜਦੋਂ ਓਪਨਲੀ ਜ਼ਾਹਰ ਕਰਨ ਲੱਗ ਜਾਣ ਵੀ ਮੈਂ ਚੀਫ ਮਿਨਿਸਟਰ ਬਣਨਾ ਹੈ, ਤੇ ਫਿਰ ਇੱਕ ਦੂਸਰੇ ਨਾਲ ਹੀ ਖਿੱਚੋਤਾਣ ਸ਼ੁਰੂ ਹੋ ਜਾਂਦੀ ਹੈ।
ਹੂੰ ਹੂੰ ਖਿੱਚਤਾਨ ਸ਼ੁਰੂ ਹੋਇਆ। ਹੂੰ
ਜਦ ਕਿ ਚਾਹੀਦਾ ਇਹ ਹੈ ਵੀ ਚੀਫ ਮਿਨਿਸਟਰੀ ਜੋਗੀ ਪਾਰਟੀ ਤਾਂ ਕਰ ਲਓ, ਪਾਰਟੀ ਨੂੰ 2027 ਜਿੱਤਣ ਜੋਗਾ ਤਾਂ ਕਰ ਲਓ, ਉਸ ਤੋਂ ਬਾਅਦ ਤੁਸੀਂ ਚੀਫ ਮਿਨਿਸਟਰ ਬਣ ਜਿਓ ਭਾਈ।
ਹੂੰ ਹੂੰ
ਹਾਈ ਕਮਾਂਡ ਬੈਠੀ ਹੈ, ਐਮਐਲਏ ਬਣਨਗੇ, ਉਹ ਚੁਣ ਲੈਣਗੇ ਸਾਰੇ, ਪਰ ਉੱਥੇ ਤਾਂ ਹੀ ਅਸੀਂ ਪਹੁੰਚੀਏ ਕਿੱਦਾਂ, ਤਾਂ ਹੀ ਬਣੂਗਾ।
ਹੂੰ ਹੂੰ ਮੈਜੋਰਟੀ ਆਉਂਗੀ ਤਾਂ ਹੀ ਚੀਫ ਮਿਨਿਸਟਰ ਬਣੂਗਾ।
ਗੱਲ ਸਵਾਲ ਇਹ ਹੈ ਇਹਦੇ 'ਚ ਫਿਰ ਕਹਿੰਦੇ ਆ ਜੀ ਤੁਸੀਂ ਪਬਲਿਕ ਪਲੇਟਫਾਰਮ ਤੇ ਗੱਲਾਂ ਨਾ ਕਰੋ ਜੀ, ਇਹ ਨਾ ਕਰੋ ਜੀ, ਉਹ ਤਾਂ ਕਿੱਥੇ ਕਰੀਏ।
ਹੂੰ
ਹੁਣ ਜੇ ਤੁਸੀਂ ਸਵਾਲ ਪੁੱਛ ਹੀ ਲਓਗੇ ਵੀ ਕੁਛ ਤਾਂ ਜਵਾਬ ਦੇਣਾ ਪਊਗਾ।
ਹੂੰ
ਹਾਂ, ਕੀ ਕਾਰਨ ਰਹੇ, ਕਿਹੜੇ ਕਾਰਨ ਅਸੀਂ ਠੀਕ ਕਰ ਸਕਦੇ ਹਾਂ, ਕਿਹੜੇ ਬਾਕੀ ਠੀਕ ਕਰਨੇ, ਕਿਸੇ ਪਲੇਟਫਾਰਮ ਤੇ ਜਦੋਂ ਬੈਠਿਆ ਜਾਊਗਾ ਤਾਂ ਮੇਰਾ ਖਿਆਲ ਸਾਰੀ ਸਾਡੇ ਕੋਲ ਸੀਨੀਅਰ ਲੀਡਰਸ਼ਿਪ ਹੈ, ਉਹ ਆਪਣੇ ਆਪਣੇ ਵਿਚਾਰ ਰੱਖੇਗੀ।
ਹੂੰ
ਅਸੀਂ ਵੀ ਉਹਦੇ 'ਚ ਜਿੰਨੇ ਸਾਡੇ ਮੁਤਾਬਕ ਕੋਈ ਸਾਡੇ ਕੋਲ ਸੁਝਾਅ ਹੋਣਗੇ ਅਸੀਂ ਜ਼ਰੂਰ ਦੇਵਾਂਗੇ।
ਤਾਂ ਲੋਕ ਸਭਾ ਦੀਆਂ ਸੀਟਾਂ ਨੂੰ ਲੈ ਕੇ, ਟਿਕਟਾਂ ਨੂੰ ਲੈ ਕੇ ਵੀ ਤੁਸੀਂ ਕਿਹਾ ਸੀਗਾ ਕਿ ਇਸ ਤੋਂ ਵਧੀਆ ਪਰਫਾਰਮੈਂਸ ਵੀ ਹੋ ਸਕਦੀ, ਕਿਤੇ ਨਾ ਕਿਤੇ ਕਮੀਆਂ ਰਹੀਆਂ ਵਾ, ਜਿਹੜਾ ਵਾ ਆਪਸ ਦੇ ਵਿਚਾਰ ਚਰਚਾ ਨਹੀਂ ਹੋਈ ਕੁਝ ਸੀਟਾਂ ਦੇ ਉੱਤੇ, ਤਾਂ ਹੋਰ ਵਧੀਆ ਸੀਟਾਂ ਨਿਕਲ ਸਕਦੀਆਂ ਸੀਗੀਆਂ, 7 ਤੋਂ ਵੀ ਵਧੀਆ ਰਿਜ਼ਲਟ ਸਾਹਮਣੇ ਆ।
ਇਹ ਚੀਜ਼ਾਂ ਹੋ ਗਈਆਂ, ਇਹ ਗੱਲਾਂ ਕਹੀਆਂ ਗਈਆਂ, ਇਹ ਗੱਲਾਂ ਪਹੁੰਚ ਗਈਆਂ।
ਪਰ ਹੁਣ ਇੰਤਜ਼ਾਰ ਆ ਵੀ ਕਿਸੇ ਪ੍ਰੋਪਰ ਜਗ੍ਹਾ ਤੇ ਬੈਠਿਆ ਜਾਵੇ, ਹਰ ਚੀਜ਼ਾਂ ਨੂੰ ਇਹੀ ਕਹੀ ਚੱਲੀਏ ਵੀ ਇਹਦੇ 'ਚ ਆਹ ਕਮੀ ਹੈ, ਆਹ ਕਮੀ ਹੈ, ਆਹ ਕਮੀ ਹੈ, ਕਮੀਆਂ ਹੀ ਗਿਣਾਉਂਦੇ ਜਾਓ। ਮੈਂ ਤਾਂ ਇਸ ਕੰਮ ਦਾ ਹਾਮੀ ਆ ਵੀ ਇਸ ਕਮੀਆਂ ਦੇ ਬਾਵਜੂਦ ਅਸੀਂ ਅੱਗੇ ਕਿਵੇਂ ਵਧਣਾ ਹੈ ਤੇ ਉਹਦੇ ਵਾਸਤੇ ਬੈਠ ਕੇ ਕੋਈ ਸਟ੍ਰੈਟਜੀ ਬਣਾਓ। ਜੇ ਕਿਸੇ ਦਾ, ਮੇਰੀ ਗੱਲ ਸੁਣੋ, ਕਿਸੇ ਦਾ ਕਿਸੇ ਨਾਲ ਕੋਈ ਪ੍ਰਾਪਰਟੀ ਦਾ ਕੋਈ ਕਿਸੇ ਦਾ ਰੌਲਾ ਤਾਂ ਹੈ ਨਹੀਂ। ਅਗਰ ਨਹੀਂ ਤੇਰੀ ਮੇਰੀ ਬਣਦੀ ਤੇ ਤੇਰੀ ਮੇਰੀ ਪਾਰਟੀ ਇੱਕੋ ਹੈ, ਤਾਂ ਭਾਈ ਬੈਠ ਕੇ ਗੱਲ ਕਰ ਲਈਏ ਵੀ ਇਸ ਪਾਰਟੀ ਨੂੰ ਅੱਗੇ ਲਿਜਾਣ ਵਾਸਤੇ ਜੇ ਸਾਨੂੰ ਵੀ ਕੋਈ ਦੋ ਕਦਮ ਪਿੱਛੇ ਕਰਨੇ ਪੈਂਦੇ ਤਾਂ ਜ਼ਰੂਰ ਕਰਾਂਗੇ।
ਤਾਂ ਲੱਗਦਾ ਕਿ ਤੁਹਾਡੇ ਨਾਲ ਵੀ ਕੋਈ ਮਨਮੁਟਾਵ ਹੈ ਇਲੈਕਸ਼ਨ?
ਮੇਰਾ ਕਿਸੇ ਨਾਲ ਨਹੀਂ, ਮੇਰਾ ਕਿਸੇ ਨਾਲ ਮਨ ਮੁਟਾਵ ਨਹੀਂ। ਕਿਸੇ ਨੂੰ ਮੇਰੀ ਜ਼ਰੂਰਤ ਹੈ, ਇਲੈਕਸ਼ਨਾਂ 'ਚ ਜ਼ਰੂਰਤ ਸੀਗੀ, ਜਿੰਨੀ ਜ਼ਰੂਰਤ ਸੀਗੀ ਓਨਾ ਕੁ ਅਸੀਂ ਪਰਫਾਰਮ ਕਰਨ ਦੀ ਕੋਸ਼ਿਸ਼ ਕੀਤੀ। ਅਗਰ ਸਾਡੀ ਕੰਸਟੀਚੁਐਂਸੀ ਹਾਰ ਹੈ ਤਾਂ ਮੈਂ ਉਹਦੀ ਜ਼ਿੰਮੇਵਾਰੀ ਲੈਣਾ ਆ, ਮੈਂ ਉਹ ਤੋਂ ਮੁਨਕਰ ਨਹੀਂ ਹੁੰਦਾ। ਹਾਲਾਤ ਜਿਸ ਤਰੀਕੇ ਦੇ ਸੀਗੇ, ਸਾਡੇ ਵਰਕਰਾਂ ਨੇ ਸਭ ਨੇ ਬਹੁਤ ਜੀ ਜਾਨ ਲਾ ਕੇ ਮਿਹਨਤ ਕਰੀ। ਅਸੀਂ ਵੀ ਕੋਸ਼ਿਸ਼ ਕਰੀ ਵੀ ਪਾਰਟੀ ਔਰ ਸਾਡੇ ਕੈਂਡੀਡੇਟ ਦੀ ਜਿੱਤ ਹੋਵੇ। ਚਲੋ ਐਨੀ ਹਾਓ ਕੋਈ ਗੱਲ ਨਹੀਂ, ਅਸੀਂ ਜੇ ਆਪਣੇ ਹਲਕੇ 'ਚ ਨਹੀਂ ਕੁਝ ਪਰਫਾਰਮ ਕੀਤਾ ਹੋਣਾ ਤੇ ਆਲੇ ਦੁਆਲੇ ਤਾਂ ਜ਼ਰੂਰ ਪਾਰਟੀ ਦੀ ਬਿਹਤਰੀ ਲਈ ਕੰਟਰੀਬਿਊਟ ਕੀਤਾ ਹੀ ਹੋਏਗਾ। ਤੇ ਪਰ ਜੇ ਹੁਣ ਸਾਡੇ ਕਿਸੇ ਵੀ ਲੀਡਰ ਨੂੰ ਲੱਗਦਾ ਸਾਡੀ ਪਰਫਾਰਮੈਂਸ ਮਾੜੀ ਰਹੀ ਹੈ ਤਾਂ ਉਹਦੇ ਮੁਤਾਬਕ ਅਸੀਂ ਹਮੇਸ਼ਾ ਤਿਆਰ ਹਾਂ ਸਾਹਿਬ ਆਪਣੇ ਆਪ ਨੂੰ ਸੁਧਾਰ ਕਰਨ ਲਈ।
ਜੀ ਧੰਨਵਾਦ ਜੀ। ਬਿਲਕੁਲ ਇਹ ਸੀਗੇ ਭਾਰਤ ਭੂਸ਼ਣ ਆਸ਼ੂ, ਜਿਹੜੇ ਜਲੰਧਰ ਜਿਮਨੀ ਚੋਣ ਨੂੰ ਲੈ ਕੇ ਕਾਂਗਰਸ ਦੀ ਹਾਰ ਦੇ ਉੱਤੇ ਆਪਣੇ ਬਿਆਨ ਦਿੰਦੇ ਨਜ਼ਰ ਆਏ ਨੇ। ਕਹਿੰਦੇ ਨੇ ਕਿ ਜਿਹੜੀਆਂ ਕਮੀਆਂ ਵਾ ਉਹਨੂੰ ਪਲੇਟਫਾਰਮ ਦੇ ਉੱਤੇ ਬਹਿ ਕੇ ਹੱਲ ਕਰਨ ਦੀ ਜ਼ਰੂਰਤ ਹੈ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ 4 ਜਿਮਨੀ ਚੋਣਾਂ ਦੇ ਨਾਲ ਨਾਲ ਕੌਂਸਲਰ ਇਲੈਕਸ਼ਨਾਂ ਵੀ ਹੈ, ਤਾਂ ਕਿ ਪਾਰਟੀ ਨੂੰ ਹੋਰ ਅੱਗੇ ਲਿਜਾਇਆ ਜਾ ਸਕੇ।